ਜੋ ਸਾਰੇ ਹੀ printed, electronic media, social media ਦੇ ਪੱਤਰਕਾਰ ਤੇ ਫੋਟੋਗ੍ਰਾਫਰ ਸਾਥੀਓ, ਮੈਂ ਤੁਹਾਨੂੰ ਸਾਰਿਆਂ ਨੂੰ ਜੋ ਇਹ ਭਾਰਤੀ ਜਨਤਾ ਪਾਰਟੀ ਦੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਉਹਦੇ ਵਿੱਚ ਜੀ ਆਇਆਂ ਨੂੰ। ਤੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਸਾਬਕਾ ਮੇਅਰ ਅਤੇ ਮੈਂਬਰ ਰਾਜ ਸਭਾ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਨਗੇ। ਮੈਂ ਉਹਨਾਂ ਨੂੰ ਜੀ ਆਇਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਵਿੱਚ ਆ ਕੇ ਸ਼ਮੂਲੀਅਤ ਕੀਤੀ ਹੈ। ਤੇ ਨਾਲ ਤੁਹਾਨੂੰ ਬੇਨਤੀ ਕਰਦਾ ਕਿ ਇਸ ਤੋਂ ਬਾਅਦ, ਉਸ ਕੰਮ ਤੋਂ ਬਾਅਦ ਖਾਣੇ ਦਾ ਇੰਤਜ਼ਾਮ ਰੱਖਿਆ, ਸਾਰਿਆਂ ਨੇ ਲੰਗਰ ਜਿਹੜਾ ਹੈਗਾ, ਲੰਗਰ ਉੱਪਰ ਖਾਣਾ ਖਾ ਕੇ ਜਾਣਾ। ਮੈਂ ਹੁਣ ਬੇਨਤੀ ਕਰਾਂਗਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਲਿਕ ਸਾਹਿਬ ਰਾਏ।
ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਬਠਿੰਡਾ ਦੇ ਪ੍ਰਧਾਨ, ਸਾਬਕਾ ਵਿਧਾਇਕ ਸਰੂਪ ਚੰਦ ਸਿੰਗਲਾ ਜੀ ਔਰ ਉਪਸਥਿਤ ਪੱਤਰਕਾਰ ਬੰਧੂਓ, ਮੈਂ ਤੁਹਾਨੂੰ ਨਮਸਕਾਰ ਕਰਨਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਬਠਿੰਡਾ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ। ਤੇ ਅੱਜ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ, ਕਿਉਂਕਿ ਅੱਜ ਜੋ ਚਾਰ ਸਾਲ ਕਾਲਾ ਅਧਿਆਇ ਇਤਿਹਾਸ ਦਾ ਲਿਖਿਆ ਗਿਆ ਪੰਜਾਬ ਦਾ, ਜਦ ਦਾ ਪੰਜਾਬ ਦੇ ਲੋਕਾਂ ਤੋਂ ਇੱਕ ਗਲਤੀ ਹੋ ਗਈ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਇਹਨਾਂ ਦੇ ਗੁੰਮਰਾਹਪੂਰਨ ਪ੍ਰਚਾਰ ਦੇ ਵਿੱਚ ਆ ਕੇ ਤੇ ਅੱਜ ਅਸੀਂ ਇਹਨਾਂ ਦੀ ਸਰਕਾਰ ਬਣਾ ਬੈਠੇ ਆ, ਗਲਤੀ ਕਰ ਬੈਠੇ ਆ, ਜਿਹਦਾ ਸਾਨੂੰ ਹਰ ਦਿਨ ਹਰ ਪਲ ਨੁਕਸਾਨ ਹੋ ਰਿਹਾ। ਤੇ ਪੰਜਾਬ ਦੀ ਹਾਲਤ ਦੇਖੀਏ ਤੇ ਜਿੱਥੇ ਪੰਜਾਬ ਦਾ ਕਿਸਾਨ ਜਿਹੜਾ ਹੈ ਉਹ ਹੜ੍ਹਾਂ 'ਚ ਵਹਿ ਗਿਆ, ਉੱਥੇ ਹੀ ਜਿਹੜਾ ਪੰਜਾਬ ਦਾ ਯੂਥ ਹੈ ਉਹ ਨਸ਼ਿਆਂ 'ਚ ਵਹਿ ਗਿਆ, ਔਰ ਉੱਥੇ ਹੀ ਪੰਜਾਬ ਜਿਹੜਾ ਹੈ ਉਹ ਭ੍ਰਸ਼ਟਾਚਾਰ 'ਚ ਆਮ ਆਦਮੀ ਪਾਰਟੀ ਵਾਲਿਆਂ ਦੇ ਬਹਿ ਗਿਆ।
ਚਾਰ ਲੱਖ ਕਰੋੜ ਦਾ ਕਰਜ਼ਾਈ ਕਰਤਾ ਪੰਜਾਬ ਨੂੰ। ਹਰ ਇੱਕ ਬੱਚਾ ਜਿਹੜਾ ਪੈਦਾ ਹੁੰਦਾ ਹੈ, ਤੁਸੀਂ ਇਹ ਮੰਨ ਕੇ ਚੱਲੋ, ਇਹ ਆਮ ਆਦਮੀ ਪਾਰਟੀ ਦੇ ਕਰਕੇ ਸਵਾ ਲੱਖ ਰੁਪਏ ਦਾ ਕਰਜ਼ਾਈ ਉਹ ਪੈਦਾ ਹੁੰਦੇ ਹੀ ਹੋ ਜਾਂਦਾ। ਸਾਡੀ ਜਿਹੜੀ ਸਵਾ ਤਿੰਨ ਕਰੋੜ ਦੀ ਆਬਾਦੀ ਹੈ ਜੀ, ਇਹ ਬੜਾ ਮਹੱਤਵਪੂਰਨ ਤੱਥ ਹੈ ਕਿ ਇਹਨਾਂ ਦੇ ਇਹ ਭ੍ਰਸ਼ਟਾਚਾਰ ਕਰਕੇ ਜੋ ਇਹਨਾਂ ਨੇ ਕਰਜ਼ਾ ਲਿੱਤਾ ਹੈ ਚਾਰ ਲੱਖ ਕਰੋੜ ਦਾ, ਉਹਦੇ ਨਾਲ ਪੈਦਾ ਹੁੰਦੇ ਹੀ ਬੱਚਾ ਜਿਹੜਾ ਸਵਾ ਲੱਖ ਦਾ ਕਰਜ਼ਾਈ ਹੋ ਕੇ ਪੈਦਾ ਹੋ ਰਿਹਾ ਪੰਜਾਬ ਦਾ। ਤੇ ਮੇਰਾ ਹੱਸਦਾ ਵਸਦਾ ਨੱਚਦਾ ਰੰਗਲਾ ਪੰਜਾਬ ਜਿਹੜਾ ਹੈ, ਉਹਦੇ ਤੇ ਗ੍ਰਹਿਣ ਬਣ ਕੇ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੱਗ ਗਈ ਹੈ। ਅੱਜ ਜਿਹੜਾ ਵਿਸ਼ੇ ਹੈ ਸਾਡਾ ਕਿ misgovernance and failure of this Aam Aadmi Party regarding all this losses due to floods। ਜਿਹੜਾ ਇਹ ਵਾ ਬਾੜ ਆਈ ਔਰ ਪੰਜਾਬ ਦੀ ਚਾਰ ਲੱਖ ਏਕੜ ਜਿਹੜੀ ਜ਼ਮੀਨ ਹੈ, ਉਹ ਬਾੜ ਦੇ ਨੁਕਸਾਨ ਵਿੱਚ ਆ ਗਈ ਔਰ ਉਹਦਾ ਕੇਵਲ ਦਾ ਕੇਵਲ ਕੋਈ ਜ਼ਿੰਮੇਵਾਰ ਹੈ ਤੇ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਉਹਨਾਂ ਦੀ ਸਰਕਾਰ ਦੀ ਅਣਗਹਿਲੀ, ਉਹਨਾਂ ਦੀ ਸਰਕਾਰ ਦੀ ਨਾਕਾਮੀ, ਉਹਨਾਂ ਦੀ ਸਰਕਾਰ ਦੀ ਨਲਾਇਕੀ ਹੈ, ਜਿਹਦੇ ਕਰਕੇ ਅੱਜ ਕਿਸਾਨ ਸੜਕਾਂ ਤੇ ਆ ਗਿਆ। ਜਿੱਥੇ ਕਿਸਾਨਾਂ ਦੀ ਜ਼ਮੀਨ ਅੱਜ ਆਉਣ ਵਾਲੀ ਫਸਲਾਂ ਦੇ ਲਈ ਬਰਬਾਦ ਹੋਈ ਬੈਠੀ ਹੈ, ਉੱਥੇ ਹੀ ਕਿਸਾਨਾਂ ਦੇ ਮਕਾਨ ਜਿਹੜੇ ਨੇ ਉਹ ਢਹਿ ਗਏ ਨੇ, ਸੜਕਾਂ ਟੁੱਟ ਗਈਆਂ ਨੇ। ਔਰ ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਕੇਵਲ ਇੱਕ ਹੈ, ਭਗਵੰਤ ਮਾਨ ਜੀ ਦੀ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਔਰ ਕੇਂਦਰ ਜਿਹੜਾ ਹੈ, ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਨਾਲ ਡਿਊਟੀ ਪੂਰੀ ਕੀਤੀ। ਹੜ੍ਹਾਂ ਤੋਂ ਪਹਿਲੇ ਹੀ ਦੋ ਸੌ ਬਾਨਵੇਂ ਕਰੋੜ ਰੁਪਇਆ ਬਾੜ ਤੋਂ, ਹੜ੍ਹਾਂ ਤੋਂ ਬਚਾਅ ਦੇ ਲਈ ਪੰਜਾਬ ਸਰਕਾਰ ਨੂੰ ਭੇਜ ਦਿੱਤਾ, ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੂੰ। ਔਰ ਬਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਇਆ ਜਿਹੜਾ ਕਿ ਐਸਾ ਐਸਡੀਆਰਐਫ ਦਾ ਸੀ, ਡਿਜ਼ਾਸਟਰ ਮੈਨੇਜਮੈਂਟ ਦਾ, ਕਿ ਕੋਈ ਆਪਦਾ ਆਂਦੀ ਹੈ ਉਹਦੇ ਪ੍ਰਬੰਧਨ ਦੇ ਲਈ ਸੀ, ਉਹ ਪੰਜਾਬ ਸਰਕਾਰ ਕੋਲ ਪਿਆ ਸੀ। ਪਹਿਲੇ ਤਾਂ ਮੁਕਰ ਗਏ ਭਗਵੰਤ ਮਾਨ ਜੀ, ਪਰ ਜਿਹੜੀ ਕੈਗ ਹੈ, ਜਿਹੜੀ ਹਿਸਾਬ ਰੱਖਦੀ ਹੈ ਦੇਸ਼ ਦੀ, ਉਹਦੀ ਰਿਪੋਰਟ ਜਦੋਂ ਅਸੀਂ ਪੇਸ਼ ਕੀਤੀ ਭਾਰਤੀ ਜਨਤਾ ਪਾਰਟੀ ਨੇ, ਤੇ ਇਹਨਾਂ ਦਾ ਚਿਹਰਾ ਸਾਫ਼ ਹੋ ਗਿਆ ਔਰ ਇਹਨਾਂ ਨੇ ਉਹ ਬਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ ਦਾ ਹਿਸਾਬ ਨਹੀਂ ਦੇ ਰਹੇ। ਹਿਸਾਬ ਕਿੱਥੋਂ ਦੇਣਗੇ ਉਹ? ਜਾਂ ਤੇ ਉਹ ਇਹਨਾਂ ਦੇ ਐਡਵਰਟਾਈਜ਼ਮੈਂਟ ਦੇ ਹਰ ਜਗ੍ਹਾ ਤੇ ਬੋਰਡ ਲਾਈ ਬੈਠੇ ਨੇ ਆਪਣੇ, ਲੋਕੀ ਅੱਕ ਗਏ ਨੇ, ਨਫ਼ਰਤ ਕਰਦੇ ਨੇ ਇਹਨਾਂ ਦੀ ਸ਼ਕਲਾਂ ਤੋਂ, ਪਰ ਇਹ ਬੋਰਡ ਲਾਉਣ ਤੋਂ ਬਾਜ਼ ਨਹੀਂ ਆਉਂਦੇ।
ਜਾਂ ਇਹਨਾਂ ਦੀ ਹਵਾਈ ਯਾਤਰਾਵਾਂ, ਜਿਹੜਾ ਕਿ ਸਾਰੀ ਆਮ ਆਦਮੀ ਪਾਰਟੀ ਦੇ ਲੀਡਰ ਮੌਜ ਮਸਤੀਆਂ ਕਰਦੇ ਫਿਰਦੇ ਨੇ, ਉਹਦੇ ਜੋ ਪੈਸਾ ਲੱਗ ਗਿਆ ਲੱਗਦਾ ਬਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਇਆ। ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਲੀਡਰ ਵੀ ਆ ਗਏ ਤੇ ਉੱਥੋਂ ਹਾਰ ਕੇ ਬੁਰੀ ਤਰ੍ਹਾਂ ਅੱਜ ਪੰਜਾਬ ਹੀ ਡੇਰਾ ਲਈ ਬੈਠੇ ਨੇ, ਉਹਨਾਂ ਦੀਆਂ ਕਾਰਾਂ, ਉਹਨਾਂ ਦੇ ਬੰਗਲਿਆਂ ਦੇ ਖਰਚਿਆਂ ਦੇ ਉੱਤੇ ਇਹ ਬਾਰਾਂ ਹਜ਼ਾਰ ਪੰਜ ਸੌ ਕਰੋੜ ਜਿਹੜਾ ਹੈ ਉਹ ਲੱਗ ਗਿਆ। ਤੇ ਸਭ ਤੋਂ ਵੱਧ ਮੈਨੂੰ ਤਾਂ ਲੱਗਦਾ ਭ੍ਰਸ਼ਟਾਚਾਰ ਦੀ ਬਲੀ ਚੜ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਆਈ ਸੀ ਕਿ ਅਸੀਂ ਵਿਕਾਸ ਕਰਾਂਗੇ ਪੰਜਾਬ ਦਾ। ਝੂਠਾ ਲਾਰਾ, ਝੂਠਾ ਵਾਅਦਾ, ਤੇ ਵਿਕਾਸ ਕਿਹਦਾ ਹੋ ਗਿਆ? ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤੇ ਇਹਨਾਂ ਦੇ ਵਰਕਰਾਂ ਦਾ ਵਿਕਾਸ ਹੋ ਗਿਆ। ਅੱਜ ਜਿਹੜਾ ਇਹਨਾਂ ਦਾ ਵਰਕਰ ਸੀ ਜਾਂ ਐਮਐਲਏ ਸੀ ਜਾਂ ਮਿਨਿਸਟਰ ਸੀ, ਜਿਹੜਾ ਸਾਈਕਲ ਤੇ ਤੁਰਦਾ ਸੀ, ਜਿਹੜਾ ਮੋਬਾਈਲ ਠੀਕ ਕਰਦਾ ਸੀ, ਜਿਹੜਾ ਰੇਹੜੀ ਲਾਉਂਦਾ ਸੀ, ਉਹ ਅੱਜ ਬੰਗਲਿਆਂ 'ਚ ਪਹੁੰਚ ਗਿਆ, ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮ ਰਿਹਾ ਹੈ। ਤੇ ਵਿਕਾਸ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਔਰ ਪੰਜਾਬੀਅਤ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਔਰ ਆਪਣਾ ਨਿੱਜੀ ਇਹਨਾਂ ਨੇ ਵਿਕਾਸ ਕਰ ਲਿਆ ਭ੍ਰਸ਼ਟਾਚਾਰ ਕਰ। ਸੋ ਅੱਜ ਇਹ ਜੋ ਫੰਡ ਬਾਰੇ ਮੈਂ ਗੱਲ ਕੀਤੀ ਕਿ ਅੱਜ ਹੜ੍ਹਾਂ ਬਾਰੇ ਹਮੇਸ਼ਾ ਇਹ ਗੱਲ ਰਹੀ ਹੈ ਕਿ ਜਨਵਰੀ 'ਚ ਕਿਉਂਕਿ ਪਤਾ ਹੁੰਦਾ ਮੌਨਸੂਨ ਆਣੀ ਹੈ, ਔਰ ਐਤਕੀ ਤੇ ਜੋ ਭਵਿੱਖਬਾਣੀ ਸੀ, ਜੋ ਪ੍ਰੈਡਿਕਸ਼ਨ ਸੀ, ਉਹ ਇਹ ਸੀ ਕਿ ਮੌਨਸੂਨ ਬੜੀ ਜ਼ਬਰਦਸਤ ਆਉਣ ਵਾਲੀ, ਇਹ ਹੋਰ ਜ਼ਿਆਦਾ ਵੱਡਾ ਅਲਾਰਮਿੰਗ ਸਿਚੁਏਸ਼ਨ ਹੈ। ਪਰ ਹਰ ਵਾਰੀ ਬੈਠਕ ਜਨਵਰੀ ਦੇ ਮਹੀਨੇ 'ਚ ਹੁੰਦੀ ਹੈ, ਮੁੱਖ ਮੰਤਰੀ ਸਾਹਿਬ ਲੈਂਦੇ ਨੇ, ਅਧਿਕਾਰੀ ਲੈਂਦੇ ਨੇ, ਔਰ ਉਹਦੇ ਵਿੱਚ ਵਾ ਬਾੜ੍ਹ ਤੋਂ, ਫਲੱਡਸ ਤੋਂ ਬਚਣ ਦੇ ਉਪਰਾਲੇ ਸੋਚੇ ਜਾਂਦੇ ਨੇ। ਉਹਨਾਂ ਲਈ ਐਲੋਕੇਸ਼ਨ ਹੁੰਦੀ ਹੈ ਬਜਟ ਦੀ, ਉਹਨਾਂ ਲਈ ਟੈਂਡਰਿੰਗ ਹੁੰਦੀ ਹੈ, ਏਜੰਸੀਆਂ ਹਾਇਰ ਕੀਤੀਆਂ ਜਾਂਦੀਆਂ ਨੇ ਤਾਂ ਕਿ ਸਮੇਂ ਸਿਰ ਜਿਸ ਵੇਲੇ ਫਲੱਡ ਦਾ ਮੌਸਮ ਆਉਂਦਾ ਹੈ, ਬਰਸਾਤ ਦਾ ਮੌਸਮ ਆਉਂਦਾ ਹੈ, ਤੇ ਉਸ ਵੇਲੇ ਨੁਕਸਾਨ ਨਾ ਹੋਏ। ਪਰ ਇਹ ਆਮ ਆਦਮੀ ਪਾਰਟੀ, ਇਹਨਾਂ ਨੇ ਦੋ ਹਜ਼ਾਰ ਤੇਈ ਦੇ ਫਲੱਡ ਵੀ ਦੇਖੇ, ਕਿੱਡਾ ਵੱਡਾ ਨੁਕਸਾਨ ਹੋਇਆ, ਪਰ ਇਹ ਜਾਗੇ ਨਹੀਂ, ਇਹ ਉਸ ਵੇਲੇ ਵੀ ਸੁੱਤੇ ਰਹੇ। ਇਹ ਆਮ ਆਦਮੀ ਪਾਰਟੀ ਜਿਹੜੀ ਮੀਟਿੰਗ ਹੋਣੀ ਚਾਹੀਦੀ ਸੀ ਜਨਵਰੀ, ਇਹ ਫਲੱਡ ਨੂੰ ਰਿਲੀਫ ਦੇਣ ਲਈ ਲੋਕਾਂ ਨੂੰ, ਡਿਜ਼ਾਸਟਰ ਮੈਨੇਜਮੈਂਟ ਦੀ, ਆਪਦਾ ਪ੍ਰਬੰਧਨ ਦੀ, ਇਹਨਾਂ ਨੇ ਜਾ ਕੇ ਮੀਟਿੰਗ ਕੀਤੀ ਉਹ ਮਈ ਦੇ ਮਹੀਨੇ ਦੇ ਵਿੱਚ। ਔਰ ਮਈ ਦੇ ਮਹੀਨੇ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਤੇ ਪੰਦਰਾਂ ਦਿਨਾਂ ਬਾਅਦ ਬਾਰਿਸ਼ਾਂ ਸ਼ੁਰੂ ਹੋ ਗਈਆਂ, ਤੇ ਪ੍ਰਬੰਧਨ ਕਦੋਂ ਹੋਣਾ ਸੀ? ਉਹਦੇ ਕਰਕੇ ਹੀ ਅੱਜ ਐਡਾ ਵੱਡਾ ਨੁਕਸਾਨ ਜਿਹੜਾ ਹੈ ਉਹ ਸਾਰੇ ਪੰਜਾਬੀਆਂ ਦਾ ਹੋ ਗਿਆ, ਕੇਵਲ ਕਿਸਾਨਾਂ ਦਾ ਨਹੀਂ ਹੋਇਆ, ਸਾਰੇ ਵਪਾਰੀਆਂ ਦਾ ਹੋ ਗਿਆ, ਉਦਯੋਗਪਤੀਆਂ ਦਾ ਹੋ ਗਿਆ। ਕਿਉਂਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੀ ਕਿਸਾਨੀ ਤੋਂ ਹੀ ਹਰ ਇੱਕ ਦਾ ਪੰਜਾਬ ਵਿੱਚ ਘਰ ਚੱਲਦਾ। ਪੰਜਾਬ ਇੱਕ ਕਿਸਾਨ ਬਹੁਲ ਪ੍ਰਦੇਸ਼ ਹੈ ਤੇ ਕਿਸਾਨੀ ਬਰਬਾਦ ਹੋ ਗਈ ਹੈ ਤਾਂ ਮਤਲਬ ਪੰਜਾਬ ਬਰਬਾਦ ਹੋਇਆ ਬੈਠਾ। ਔਰ ਉਹਦੀ ਜ਼ਿੰਮੇਵਾਰ ਕੌਣ ਹੈ? ਕੇਵਲ ਬਾਈ ਕੇਵਲ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ।
ਜਿਹੜਾ ਡਿਜ਼ਾਸਟਰ ਮੈਨੇਜਮੈਂਟ ਹੈ, ਉਹਦਾ ਇਹ ਮਤਲਬ ਹੁੰਦਾ ਹੈ ਕਿ ਜਿੰਨੇ ਤੁਹਾਡੇ ਨਦੀਆਂ ਨੇ, ਨਾਲੇ ਨੇ, ਬੰਨ ਨੇ, ਬੰਨ ਪ੍ਰੋਟੈਕਸ਼ਨ ਜਿਹੜੇ ਬਣਾਏ ਜਾਂਦੇ ਨੇ, ਬੰਨ ਜਿਹੜੇ ਰਿਲੀਫ ਲਈ, ਕਿ ਜਿਹੜਾ ਇੱਕ ਤੇ ਵੱਡੇ ਡੈਮ ਹੁੰਦੇ ਨੇ, ਇੱਕ ਛੋਟੇ ਡੈਮ ਬਣਾਏ ਜਾਂਦੇ ਨੇ, ਛੋਟੇ ਬੰਨ ਬਣਾਏ ਜਾਂਦੇ ਨੇ ਤਾਂ ਕਿ ਰਿਲੀਫ ਲਿੱਤਾ ਜਾਏ। ਨਾ ਤੇ ਇਹਨਾਂ ਨੇ ਨਹਿਰਾਂ ਦੀ ਸਫਾਈ ਕਰਾਈ, ਨਾ ਇਹਨਾਂ ਨੇ ਜਿਹੜੇ ਉਹ ਬੰਨ ਸੀ ਉਹ ਰਿਪੇਅਰ ਕਰਾਏ, ਨਾ ਹੀ ਇਹਨਾਂ ਨੇ ਡਿਸਿਲਟ ਕਰਾਈ। ਆਪਣੇ ਮੇਨ ਜਿਹੜਾ ਹੁਣ ਰਣਜੀਤ ਸਾਗਰ ਡੈਮ ਹੈ, ਉਹ ਟੋਟਲ ਪੰਜਾਬ ਸਰਕਾਰ ਦੇ ਕੰਟਰੋਲ ਵਿੱਚ ਹੈ। ਅੱਜ ਮਾਧੋਪੁਰ ਜਿਹੜਾ ਸਭ ਤੋਂ ਵੱਡਾ ਵਾਟਰ ਰਿਲੀਜ਼ਿੰਗ ਸਟੇਸ਼ਨ ਹੈ, ਉਹਦੇ ਗੇਟਾਂ ਦੀ ਰਿਪੇਅਰ ਹੋਣੀ ਚਾਹੀਦੀ ਸੀ। ਹੋਇਆ ਕੀ ਕਿ ਗੇਟ ਜਿਸ ਵੇਲੇ ਪਹਿਲੇ ਦਿਨ ਇਹਨਾਂ ਨੇ ਵਾਟਰ ਮੈਨੇਜਮੈਂਟ ਨਹੀਂ ਕੀਤੀ, ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਕੀਤਾ, ਜਦੋਂ ਪਤਾ ਸੀ ਕਿ ਇੰਨੀ ਵੱਡੇ ਹੜ੍ਹ ਆਉਣ ਵਾਲੇ ਨੇ, ਇੰਨੀ ਵੱਡੀ ਬਾੜ੍ਹ ਆਉਣ ਵਾਲੀ ਹੈ, ਤੇ ਇਹਨੂੰ ਪੀਰੀਓਡਿਕਲੀ ਫੇਜ਼ਿਸ ਦੇ ਵਿੱਚ ਇਹਨਾਂ ਨੂੰ ਪਾਣੀ ਛੱਡਦੇ ਰਹਿਣਾ ਚਾਹੀਦਾ ਸੀ ਤਾਂ ਕਿ ਪਾਣੀ ਦਾ ਲੈਵਲ ਘਟੇ। ਇਹਨਾਂ ਨੇ ਪਾਣੀ ਨਹੀਂ ਛੱਡਿਆ, ਉੱਥੇ ਪਾਣੀ ਜਿਹੜਾ ਹੈ ਉਹ ਸਾਰਾ ਹੀ ਪਾਣੀ ਜਮ੍ਹਾਂ ਹੁੰਦਾ ਰਿਹਾ ਔਰ ਉਹਦਾ ਕਾਰਨ ਕਿ ਜਿਸ ਵੇਲੇ ਬਰਸਾਤ ਹੋਈ ਤੇ ਇੱਕਦਮ ਬਾੜ੍ਹ ਦੀ, ਹੜ੍ਹ ਦੀ, ਫਲੱਡ ਦੀ ਸਿਚੁਏਸ਼ਨ ਬਣ ਗਈ। ਦੂਜਾ, ਅੱਜ ਰਣਜੀਤ ਸਾਗਰ ਡੈਮ ਪੱਚੀ ਪਰਸੈਂਟ ਸਿਲਟ ਜਮੀ ਹੈ, ਗਾਰ ਜਮੀ ਹੈ ਉਹਦੇ, ਔਰ ਉਹ ਗਾਰ ਕਰਕੇ ਲੈਵਲ ਤੋਂ ਉੱਪਰ ਆਣਾ ਹੀ ਸੀ। ਔਰ ਇਹਨਾਂ ਦੀ ਮਿਸਮੈਨੇਜਮੈਂਟ ਕਰਕੇ ਜਿਸ ਵੇਲੇ ਪਾਣੀ ਨੂੰ ਛੱਡਿਆ ਤੇ ਕੁਝ ਗੇਟ ਖੁੱਲੇ ਨਹੀਂ ਤੇ ਉਹ ਗੇਟ ਹੀ ਟੁੱਟ ਗਏ ਔਰ ਜ਼ਬਰਦਸਤ ਪਾਣੀ ਦੀ ਨਿਕਾਸੀ ਹੋਈ, ਜਿਨਨੇ ਇਹ ਜਿਹੜਾ ਵੱਡਾ ਨੁਕਸਾਨ ਹੈ ਇਹ ਕੀਤਾ ਔਰ ਜਿਹਦੀ ਜ਼ਿੰਮੇਵਾਰ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ। ਇਹ ਕੇਂਦਰ ਸਰਕਾਰ ਵੱਲ ਦੇਖਦੇ ਨੇ। ਅੱਜ ਇਹ ਰਿਕਾਰਡ ਤੇ ਹੈ ਕਿ ਜਿਹੜੇ ਕੇਜਰੀਵਾਲ ਜੀ, ਸਿਸੋਦੀਆ ਜੀ, ਜੈਨ ਜੀ, ਸੰਜੇ ਸਿੰਘ ਜੀ ਡੇਰਾ ਲਾਈ ਬੈਠੇ ਸੀ, ਕਿਉਂਕਿ ਇਹ ਹੁਣ ਆਮ ਆਦਮੀ ਤੇ ਰਹੇ ਨਹੀਂ, ਇਹ ਤੇ ਖਾਸ ਆਦਮੀ ਨੇ। ਦਿੱਲੀ ਦੇ ਬੰਗਲੇ ਖੋਹੇ ਗਏ ਤੇ ਪੰਜਾਬ ਦੇ ਆ ਕੇ ਬੰਗਲੇ ਇਹਨਾਂ ਨੇ ਆ ਕੇ ਉਹਨਾਂ ਤੇ ਕਬਜ਼ਾ ਕਰ ਲਿਆ। ਪੰਜਾਬ ਦੀਆਂ ਜਿਹੜਾ ਟੈਕਸਾਂ ਦੀ ਕਮਾਈ ਸੀ ਲੋਕਾਂ ਦੀ, ਉਹਨਾਂ ਨਾਲ ਗੱਡੀਆਂ ਤੇ ਮੌਜ ਮਸਤੀ ਸ਼ੁਰੂ ਕਰ ਦਿੱਤੀ। ਪਰ ਜਦੋਂ ਪੰਜਾਬ ਤੇ ਵਿਪਦਾ ਆਈ, ਜਦੋਂ ਪੰਜਾਬ ਤੇ ਹੜ੍ਹ ਆਏ, ਪੰਜਾਬ ਤੇ ਬਾੜ੍ਹ ਆਈ, ਤੇ ਸਾਰੇ ਲੀਡਰ ਭੱਜ ਗਏ। ਨਾ ਇੱਥੇ ਕੇਜਰੀਵਾਲ ਨਜ਼ਰ ਆਏ, ਉਹ ਵੀ ਨਿਕਲ ਗਏ, ਨਾ ਇੱਥੇ ਸਿਸੋਦੀਆ ਜੀ ਨਜ਼ਰ ਆਏ, ਉਹ ਵੀ ਨਿਕਲ ਗਏ, ਨਾ ਇੱਥੇ ਜੈਨ ਜੀ ਨਜ਼ਰ ਆਏ, ਉਹ ਵੀ ਨਿਕਲ ਗਏ, ਤੇ ਮਾਨ ਜੀ ਜਿਹੜੇ ਸੀ ਉਹ ਹਸਪਤਾਲ ਜਾ ਪਹੁੰਚੇ। ਲੀਡਰਲੈਸ ਹੋ ਗਿਆ ਪੰਜਾਬ, ਜਦੋਂ ਮੈਨੇਜਮੈਂਟ ਪਹਿਲੇ ਕੀਤੀ ਨਹੀਂ ਔਰ ਜਦੋਂ ਡਿਜ਼ਾਸਟਰ ਆ ਗਿਆ ਤੇ ਐਸਕੇਪ ਕਰਕੇ ਨਿਕਲ ਗਏ। ਉਦਾਂ ਹੀ ਕਾਂਗਰਸ ਪਾਰਟੀ ਹੈ ਕਿ ਜਿਨ੍ਹਾਂ ਦਾ ਡਿਊਟੀ ਲੱਗੀ ਸੀਗੀ ਆਪੋਜੀਸ਼ਨ ਦੀ ਕਿ ਅਸੀਂ ਲੋਕਾਂ ਨੂੰ ਸਰਕਾਰ ਦੇ ਮਾੜੇ ਕੰਮਾਂ ਤੋਂ ਬਚਾਵਾਂਗੇ। ਤੇ ਕਾਂਗਰਸ ਦਾ ਲੀਡਰ ਰਾਹੁਲ ਗਾਂਧੀ ਮਲੇਸ਼ੀਆ ਚਲਾ ਗਿਆ ਛੁੱਟੀਆਂ ਮਨਾਉਣ ਦੇ ਲਈ, ਜਿਸ ਵੇਲੇ ਹੜ੍ਹਾਂ 'ਚ ਲੋਕ ਤੜਫ ਰਹੇ ਸੀ। ਤੇ ਕੰਮ ਕੌਣ ਆਇਆ? ਕੇਵਲ ਬਾਈ ਕੇਵਲ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਮੇਰੇ ਮੇਰੇ ਤੇ ਵੀ ਡਿਊਟੀ ਲੱਗੀ, ਸਾਡੇ ਜਾਖੜ ਸਾਹਿਬ ਵੀ, ਅਸ਼ਵਨੀ ਜੀ ਵੀ, ਸਾਰੇ ਹੀ ਸੀਨੀਅਰ ਲੀਡਰਸ਼ਿਪ, ਸਾਰੇ ਵਰਕਰ ਸਾਹਿਬਾਨ ਲੋਕਾਂ ਦੇ ਨਾਲ ਹੜ੍ਹਾਂ ਦੇ ਵਿੱਚ ਜਾ ਕੇ ਖੜੇ ਹੋ ਗਏ, ਲੋਕਾਂ ਦੇ ਰਿਲੀਫ ਦੇ ਲਈ ਖੜੇ ਹੋ ਗਏ। ਵੱਡੇ ਵੱਡੇ ਗੋਦਾਮ ਅਸੀਂ ਰਾਸ਼ਨ ਦੇ ਭਰ ਕੇ ਲੋਕਾਂ ਵਿੱਚ ਡਿਸਟ੍ਰੀਬਿਊਸ਼ਨ ਸ਼ੁਰੂ ਕਰਤੀ। ਜੋ ਸਰਕਾਰ ਦਾ ਕੰਮ ਸੀ, ਉਹ ਉਪਰਾਲੇ ਜਿਹੜੇ ਸੀ ਉਹ ਭਾਰਤੀ ਜਨਤਾ ਪਾਰਟੀ ਦੇ। ਜਿੱਥੇ ਇਹਨਾਂ ਦੇ ਮੰਤਰੀ ਪਹਿਲੇ ਤੇ ਮਸਤ ਰਹੇ ਲੁਧਿਆਣਾ ਦੇ ਇਲੈਕਸ਼ਨ ਦੇ ਵਿੱਚ, ਜਿਹੜਾ ਬਾਈ ਇਲੈਕਸ਼ਨ ਸੀ, ਉਦੋਂ ਫਲੱਡ ਬਾਰੇ ਇਹਨਾਂ ਨੇ ਕੁਝ ਨਹੀਂ ਕੀਤਾ। ਉਸ ਤੋਂ ਬਾਅਦ ਇਹ ਲੱਗੇ ਰਹੇ, ਜਿਹੜਾ ਤਰਨ ਤਾਰਨ ਦਾ ਇਲੈਕਸ਼ਨ ਆਉਣ ਵਾਲਾ ਉਹ ਵੀ ਲੱਗ ਗਏ, ਤੇ ਜਦੋਂ ਫਲੱਡ ਆਏ ਤੇ ਭੱਜ ਗਏ। ਤੇ ਭਾਰਤੀ ਜਨਤਾ ਪਾਰਟੀ ਦੇ ਸੱਤਰ ਤੋਂ ਵੱਧ ਮੰਤਰੀ, ਕੇਂਦਰੀ ਮੰਤਰੀ ਹੁਣ ਵੀ ਆ ਰਹੇ ਨੇ। ਨਿਰੰਤਰ ਮੰਤਰੀ ਪਿੰਡਾਂ 'ਚ ਪਹੁੰਚ ਰਹੇ ਨੇ। ਕੇਂਦਰੀ ਮੰਤਰੀ ਮੋਦੀ ਜੀ ਨੇ ਨਿਰਦੇਸ਼ ਦਿੱਤਾ ਕਿ ਜਾਓ, ਜਾ ਕੇ ਉੱਥੇ ਜਿਹੜੇ ਪੰਜਾਬ ਦੇ ਲੋਕ ਹੜ੍ਹਾਂ ਦੇ ਵਿੱਚ ਅੱਜ ਨੁਕਸਾਨ ਉਠਾਈ ਬੈਠੇ ਨੇ, ਉਹਨਾਂ ਨੂੰ ਜਾ ਕੇ ਉਹਨਾਂ ਦੇ ਜ਼ਖਮਾਂ ਦੇ ਮਰਹਮ ਲਾ ਕੇ ਆਓ, ਉਪਰਾਲੇ ਕਰੋ। ਅੱਜ ਜਿਸ ਤਰ੍ਹਾਂ ਮੈਂ ਕਿਹਾ ਕਿ ਹਰ ਤਰ੍ਹਾਂ ਦਾ ਸਮਾਨ ਅਸੀਂ ਦੇ ਰਹੇ ਹਾਂ, ਚਾਹੇ ਰਾਸ਼ਨ ਹੋਏ, ਚਾਹੇ ਉਹਨਾਂ ਦੀ ਦਵਾਈਆਂ ਹੋਣ, ਮੈਡੀਕਲ ਕੈਂਪ ਲਾ ਰਹੇ। ਇਹਦੇ ਨਾਲ ਹੀ ਸਾਡੀ ਆਰਐਸਐਸ, ਰਾਸ਼ਟਰੀ ਸਵੈਮ ਸੇਵਕ ਸੰਘ, ਉਹਨਾਂ ਦੀਆਂ ਵੀ ਜਿਹੜੀਆਂ ਸੰਸਥਾਵਾਂ ਨੇ, ਉਹ ਹੀ ਪਹਿਲੇ ਦਿਨ ਤੋਂ, ਉਹਨਾਂ ਦਾ ਤਾਂ ਕੋਈ ਰਾਜਨੀਤਿਕ ਹੈ ਹੀ ਨਹੀਂ, ਉਹ ਤਾਂ ਸਮਾਜ ਸੇਵੀ ਸੰਸਥਾ ਹੈ। ਉਹਨਾਂ ਦੇ ਵਰਕਰ ਵੀ ਜਿਹੜੇ ਨੇ ਉਹ ਲੋਕਾਂ ਦੇ ਨਾਲ ਲੋਕਾਂ ਦੇ ਦੁੱਖ ਵੰਡਾਉਣ ਲਈ ਨਿਕਲੇ ਹੋਏ ਨੇ। ਤੇ ਸਰਕਾਰ ਜਿਹੜੀ ਹੈ ਉਹ ਨਾਕਾਮ ਹੈ। ਮੈਂ ਇਹ ਦੱਸਾਂਗਾ ਕਿ ਦੋ ਲੱਖ ਕਿਊਸਿਕ ਰਣਜੀਤ ਸਾਗਰ ਡੈਮ ਚੋਂ ਪਾਣੀ ਛੱਡਿਆ ਗਿਆ। ਕਿਉਂ ਛੱਡਿਆ ਗਿਆ? ਪਹਿਲੇ ਉਪਰਾਲਾ ਕਿਉਂ ਨਹੀਂ ਕੀਤਾ ਗਿਆ ਕਿ ਨਾ ਛੱਡਣਾ ਪਏ? ਜਦੋਂ ਇਹਨਾਂ ਦੀ ਨਾਕਾਮੀ, ਨਲਾਇਕੀ ਦੇ ਕਰਕੇ ਆਮ ਆਦਮੀ ਪਾਰਟੀ ਨੂੰ ਛੱਡਣਾ ਪਿਆ, ਤੇ ਲੋਕਾਂ ਦੇ ਘਰ, ਲੋਕਾਂ ਦੇ ਖੇਤ, ਲੋਕਾਂ ਦਾ ਸੜਕਾਂ ਸਾਰੀਆਂ, ਲੋਕਾਂ ਦੇ ਪਸ਼ੂ ਧਨ ਸੀ ਜਿਹੜਾ, ਸਾਰਾ ਹੀ ਸਰਮਾਇਆ ਉਹਨਾਂ ਦਾ ਪਾਣੀ ਦੇ ਵਿੱਚ ਡੁੱਬ ਗਿਆ। ਸੋ ਅੱਜ ਮੈਂ ਡਿਟੇਲ ਦੇ ਵਿੱਚ ਤੇ ਤੁਹਾਨੂੰ ਲਿਖਤ ਰੂਪ ਵਿੱਚ ਮੈਂ ਪਹੁੰਚਾ ਦਿਆਂਗਾ ਕਿ ਜੋ ਜੋ ਇਹਨਾਂ ਦੀ ਜ਼ਿੰਮੇਵਾਰੀਆਂ ਸੀ ਕਰਨ ਦੀਆਂ, ਡਿਟੇਲ ਜ਼ਿੰਮੇਵਾਰੀਆਂ ਜੋ ਸਰਕਾਰੀ ਤੌਰ ਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਪ੍ਰੋਸੀਜਰਲ ਡਿਊਟੀ ਸੀ ਜਿਹੜੀ ਇਹਨਾਂ ਦੀ, ਉਹ ਮੈਂ ਸਾਰੀ ਤੁਹਾਨੂੰ ਲਿਖਾਂਗਾ ਵੀ ਜਿੱਥੇ ਇਹ ਨਾਕਾਮ ਹੋ ਗਏ, ਪਰ ਉਹੀ ਗੱਲ ਹੋਈ ਕਿ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਹੁਣ ਅੱਜ ਕੀ ਹੋ ਰਿਹਾ ਕਿ ਕਿਸਾਨਾਂ ਦੀ ਜਿਹੜੀ ਕਾਸ਼ਤ ਵਾਲੀ ਜ਼ਮੀਨ ਹੈ, ਪਾਣੀ ਉਤਰ ਰਿਹਾ, ਉੱਥੇ ਗਾਰ ਰੇਤ ਆ ਗਈ ਹੈ। ਤੇ ਭਗਵੰਤ ਮਾਨ ਜੀ ਨੇ ਕਿਹਾ ਸਰਕਾਰ ਜ਼ਿੰਮੇਵਾਰੀ ਲਏ, ਤੇ ਸਰਕਾਰ ਨੇ ਕਿੱਥੇ ਠੇਕੇ ਦੇ ਦਿੱਤੇ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਭ੍ਰਿਸ਼ਟਾਚਾਰੀ ਲੋਕ ਸੀ। ਕਿਸਾਨ ਨੂੰ ਤਾਂ ਮਿਲਦਾ ਪਿਆ ਦੋ ਹਜ਼ਾਰ ਰੁਪਏ ਉਹ ਗਾਰ ਚੁੱਕਣ ਦਾ, ਤੇ ਪੱਚੀ ਹਜ਼ਾਰ ਪਰ ਉਹ ਗਾਰ ਏਕੜ ਜਿਹੜੀ ਹੈ ਉਹ ਇਹਨਾਂ ਦੇ ਜਿਹੜੇ ਠੇਕੇਦਾਰ ਇਹਨਾਂ ਨੇ ਭੇਜਦੇ ਨੇ ਉਹ ਕਮਾ ਰਹੇ ਨੇ। ਕਿਸਾਨ ਵਿਚਾਰਾ ਤੇ ਫਿਰ ਭੁੱਖੇ ਦਾ ਭੁੱਖਾ ਰਹਿ ਗਿਆ, ਜਿਹਨਾਂ ਨੇ ਕਿਹਾ ਸੀ ਕਿ ਇੱਕ ਇੱਕ ਗਾਰ ਦਾ ਜਿਹੜਾ ਕੰਨ ਹੈ ਉਹ ਕਿਸਾਨ ਦੇ ਖਾਤੇ ਜਾਏਗਾ, ਉਹ ਖਾਤੇ ਚਲਾ ਗਿਆ ਆਮ ਆਦਮੀ ਪਾਰਟੀ। ਅੱਜ ਜਿਹੜੇ ਫਲੱਡਸ ਤੋਂ ਬਾਅਦ, ਬਾੜ੍ਹ ਤੋਂ ਬਾਅਦ ਮੁਸ਼ਕਲਾਂ ਆਉਂਦੀਆਂ, ਲੋਕਾਂ ਨੂੰ ਸਕਿਨ ਪ੍ਰੋਬਲਮਸ ਹੋਈਆਂ ਹੋਈਆਂ ਨੇ, ਲੋਕਾਂ ਨੂੰ ਦਵਾਈਆਂ ਦੀ ਲੋੜ ਹੈ, ਲੋਕਾਂ ਨੂੰ ਰੀਹੈਬਿਲਿਟੇਸ਼ਨ ਦੀ ਲੋੜ ਹੈ, ਲੋਕਾਂ ਕਿਸਾਨਾਂ ਨੂੰ ਬੀਜ ਦੀ ਲੋੜ ਹੈ, ਕਿਸਾਨਾਂ ਨੂੰ ਖਾਦ ਦੀ ਲੋੜ ਹੈ। ਸਰਕਾਰ ਕੁੰਭਕਰਨ ਬਣ ਕੇ ਸੁੱਤੀ, ਕਿਤੇ ਨਜ਼ਰ ਨਹੀਂ ਆ ਰਹੀ, ਕਿਤੇ ਇਹਨਾਂ ਦਾ ਕੋਈ ਮੰਤਰੀ ਨਹੀਂ। ਇਹਨਾਂ ਦਾ ਤਾਂ ਫੋਕਸ ਹੈ ਤਰਨ ਤਾਰਨ, ਕਿ ਤਰਨ ਤਾਰਨ ਕਿਤੋਂ ਜਿੱਤ ਲਈਏ। ਪਰ ਮੈਂ ਫੇਰ ਕਹਿਣਾ ਕਿ ਇਹ ਤਾਂ ਤੁਸੀਂ ਸੱਤਾ ਤਾਕਤ ਲਾ ਦਿੰਦੇ ਹੋ, ਤੁਸੀਂ ਪੰਜਾਬ ਦੇ ਸਾਰੇ ਮੰਤਰੀ ਲਾ ਦਿੰਦੇ ਹੋ, ਤੁਸੀਂ ਆਮ ਆਦਮੀ ਪਾਰਟੀ ਵਾਲੇ ਪੰਜਾਬ ਦੇ ਸਾਰੇ ਅਫਸਰ ਲਾ ਦਿੰਦੇ ਹੋ, ਪਰ ਦੋ ਹਜ਼ਾਰ ਸਤਾਈ ਚ ਕੌਣ ਬਚਾਏਗਾ? ਦੋ ਹਜ਼ਾਰ ਸਤਾਈ ਚ ਕੌਣ ਬਚਾਏਗਾ? ਮੈਨੂੰ ਤਾਂ ਪਤਾ ਲੱਗਾ ਕਿ ਇਹਨਾਂ ਨੇ ਸਰਵੇ ਕੀਤਾ, ਉੱਥੇ ਤੇ ਡਬਲ ਫਿਗਰ ਵੀ ਨਹੀਂ ਆ ਰਹੀ ਆਮ ਆਦਮੀ ਪਾਰਟੀ ਦੇ। ਕਾਂਗਰਸ ਦੀ ਮੂਧੀ ਪਈ ਹੈ, ਕਿਉਂਕਿ ਕਾਂਗਰਸ ਤੇ ਡਿਊਟੀ ਹੋਈ ਭੱਜ ਗਈ, ਜਿਹੜੀ ਉਹਨਾਂ ਨੂੰ ਚੌਂਕੀਦਾਰ ਦੀ ਡਿਊਟੀ ਬਣ ਗਈ, ਤੇ ਚੋਰ ਤੇ ਚੌਂਕੀਦਾਰ ਇਕੱਠੇ ਹੋ ਗਏ। ਰਾਹੁਲ ਗਾਂਧੀ ਤੇ ਕੇਜਰੀਵਾਲ ਨੇ ਗਲਵੱਕੜੀਆਂ ਪਾ ਲਈਆਂ ਤੇ ਇੱਕ ਸਰਕਸ ਹੋ ਰਹੀ ਸੀ ਅਸੈਂਬਲੀ ਦੇ ਵਿੱਚ। ਇੱਕ ਪਾਸੇ ਆਰਟਿਸਟ ਸੀਗੇ ਭਗਵੰਤ ਮਾਨ ਜੀ, ਤੇ ਸਾਡੇ ਬਾਜਵਾ ਸਾਹਿਬ ਨੂੰ ਵੀ ਉਹਨਾਂ ਨੇ ਟ੍ਰੇਨਿੰਗ ਦੇ ਕੇ ਆਰਟਿਸਟ ਬਣਾ ਲਿਆ। ਉੱਥੇ ਉਹ ਨਾਟਕ ਚੱਲ ਰਿਹਾ ਸੀ ਉਹਨਾਂ ਦਾ ਆਪਸ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਲਈ, ਤੇ ਬਾਅਦ ਵਿੱਚ ਦਿੱਲੀ ਜਾ ਕੇ ਉਹਨਾਂ ਦੇ ਆਕਾ ਜਿਹੜੇ ਨੇ ਉਹ ਗਲਵੱਕੜੀਆਂ ਪਾ ਕੇ ਬਾਹਾਂ ਫੜ ਕੇ ਤੇ ਇੰਡੀ ਗਠਬੰਧਨ ਵਿੱਚ ਇਕੱਠੇ ਹੋ ਗਏ। ਤੇ ਕਾਂਗਰਸ ਵੀ ਆਪਣੇ ਰੋਲ ਤੋਂ ਭੱਜ ਗਈ ਲੋਕਾਂ ਨੂੰ ਛੱਡ ਕੇ, ਔਰ ਆਮ ਆਦਮੀ ਪਾਰਟੀ ਵੀ ਭੱਜ ਗਈ। ਤੇ ਭਾਰਤੀ ਜਨਤਾ ਪਾਰਟੀ ਦੇ ਮੈਨੂੰ ਗੌਰਵ ਹੈ, ਮੋਦੀ ਸਾਹਿਬ ਤੇ ਮੈਨੂੰ ਗੌਰਵ ਹੈ ਕਿ ਉਹ ਆ ਕੇ ਫਿਰ ਸੋਲਾਂ ਹਜ਼ਾਰ ਕਰੋੜ ਦੇ ਗਏ। ਔਰ ਹੋਰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਖਰਚ ਤੇ ਕਰੋ, ਖਰਚ ਕਰਕੇ ਹੋਰ ਦੇਵਾਂਗੇ। ਪਰ ਇਹ ਲੋਕ ਖਰਚ ਕਰਨ ਦੇ ਵਿੱਚ ਜੋ ਇਹਨਾਂ ਨੇ ਆਪਣੀਆਂ ਸੁਵਿਧਾਵਾਂ ਦੇ ਉੱਤੇ ਖਰਚ ਕਰ ਦਿੱਤਾ, ਇਹਨਾਂ ਨੇ ਲੋਕਾਂ ਤੇ ਨਹੀਂ ਖਰਚ ਕੀਤਾ। ਸੋ ਮੈਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਨਾ ਕਿ ਜਿੰਨਾ ਜਾਨੀ ਮਾਲੀ ਪੰਜਾਬ ਦਾ ਨੁਕਸਾਨ ਹੋਇਆ ਹੜ੍ਹਾਂ ਦਾ, ਜਾਂ ਜਿੰਨਾ ਮਾਲ ਜਾਨੀ ਮਾਲੀ ਪੰਜਾਬ ਦਾ ਨੁਕਸਾਨ ਹੋਇਆ ਮਾਫੀਆ ਰਾਜ ਕਰਕੇ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਗੋਡੇ ਟੇਕੀ ਬੈਠੀ ਹੈ ਨਸ਼ੇ ਮਾਫੀਏ ਦੇ ਅੱਗੇ, ਡਰੱਗ ਮਾਫੀਏ ਦੇ ਅੱਗੇ, ਰੇਤ ਮਾਫੀਏ ਦੇ ਅੱਗੇ, ਭੂਮੀ ਮਾਫੀਏ ਦੇ ਅੱਗੇ।
ਗੈਂਗਸਟਰਾਂ ਦੇ ਅੱਗੇ, ਆਤੰਕਵਾਦੀਆਂ ਦੇ ਅੱਗੇ, ਗੁੰਡਿਆਂ ਦੇ ਅੱਗੇ, ਫਿਰੌਤੀਆਂ ਲੈਣ ਵਾਲਿਆਂ ਦੇ ਅੱਗੇ, ਤੇ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ। Any question?